ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੇ ਫੈਸਲਾ ਕੀਤਾ ਹੈ ਕਿ 4 ਮਾਰਚ ਨੂੰ ਪੰਜਾਬ ਵਿੱਚ ਰੇਲਾਂ ਨਹੀਂ ਚੱਲਣਗੀਆਂ। ਉਹਦਾ ਕਾਰਨ ਇਹ ਹੈ ਕਿ ਅਸੀਂ ਬੰਦੀ ਸਿੰਘਾਂ ਦੇ ਹੱਕ 'ਚ ਤੇ NSA ਅਧੀਨ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਨਾਲ ਜਿਹੜਾ ਅਣਮਨੁੱਖੀ ਵਿਵਹਾਰ, ਗੈਰ ਕਾਨੂੰਨੀ ਵਿਵਹਾਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਕੀਤਾ ਜਾ ਰਿਹਾ ਹੈ, ਇਹਨਾਂ ਦੇ ਵਿਰੋਧ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਦੁਨੀਆ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਚੀਜ਼ ਅਸੀਂ ਸਿੱਖ ਬਰਦਾਸ਼ਤ ਨਹੀਂ ਕਰਾਂਗੇ। ਬੰਦੀ ਸਿੰਘਾਂ ਦੇ ਰਿਹਾਈ ਦੇ ਹੱਕ 'ਚ, NSA ਅਧੀਨ ਜਿਹੜੇ ਸਾਡੇ ਬੰਦੀ ਸਿੰਘ ਬਣਾਏ ਗਏ ਨੇ ਡਿਬਰੂਗੜ੍ਹ, ਉਹਨਾਂ ਦੇ ਹੱਕ 'ਚ, ਅਤੇ ਤੀਸਰਾ ਜਿਹੜਾ ਹੈ ਕਿਸਾਨੀ ਮੰਗਾਂ ਲੈ ਕੇ ਜਿਹੜੇ ਅੱਜ ਸਾਡੇ ਪੰਜਾਬ ਦੇ ਲੋਕ ਜਾ ਰਹੇ ਸੀ ਦਿੱਲੀ, ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਤੇ ਅਣਮਨੁੱਖੀ ਜ਼ੁਲਮ ਕੀਤਾ ਗਿਆ, ਸਾਡੇ ਸਿੰਘ ਸ਼ਹੀਦ ਹੋ ਗਿਆ ਮੁੰਡਾ ਸਾਡਾ। ਇਹਨਾਂ ਸਾਰਿਆਂ ਵੱਲ ਧਿਆਨ ਖਿੱਚਣ ਵਾਸਤੇ ਇਹ ਸਾਰੀਆਂ ਮੰਗਾਂ ਨੂੰ ਕਲੱਬ ਕਰਕੇ ਅਸੀਂ ਫੈਸਲਾ ਕੀਤਾ ਹੈ ਕਿ ਅਸੀਂ 4 ਮਾਰਚ ਨੂੰ ਪੰਜਾਬ ਦੇ ਵਿੱਚ ਰੇਲਾਂ ਰੋਕਾਂਗੇ। ਇਹਦਾ ਟਾਈਮ ਹੋਊਗਾ 11 ਵਜੇ ਤੋਂ ਲੈ ਕਰਕੇ 3 ਵਜੇ ਤੱਕ। ਸੋ ਇੱਕ ਤਾਂ ਅਸੀਂ ਪੰਜਾਬ ਚੋਂ ਲੰਘਦੀਆਂ ਟ੍ਰੇਨਾਂ ਤੇ ਸਫ਼ਰ ਕਰਨ ਵਾਲੇ ਸਾਡੇ ਇੰਡੀਆ ਦੇ, ਪੰਜਾਬ ਦੇ ਸਮੂਹ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ 4 ਤਰੀਕ ਨੂੰ ਅਵੋਇਡ ਕੀਤਾ ਜਾਵੇ, ਉਹ ਸਫ਼ਰ ਨਾ ਕਰਨ, ਤਾਂ ਜੋ ਬੱਚੇ ਨਾ ਔਖੇ ਹੋਣ, ਢਿੱਲ ਮੱਠ ਵਾਲੇ ਲੋਕ ਨਾ ਔਖੇ ਹੋਣ, ਬਿਮਾਰ ਲੋਕ ਨਾ ਔਖੇ ਹੋਣ, ਬੀਬੀਆਂ, ਬੱਚੇ, ਬਜ਼ੁਰਗ ਕੋਈ ਵੀ ਔਖਾ ਨਾ ਹੋਵੇ। ਇਸ ਕਰਕੇ ਅਸੀਂ 4 ਦਿਨ ਪਹਿਲਾਂ ਕਹਿ ਰਹੇ ਹਾਂ ਕਿ 4 ਤਰੀਕ ਨੂੰ ਪੰਜਾਬ ਦੇ ਵਿੱਚ ਅਸੀਂ 11 ਵਜੇ ਤੋਂ ਲੈ ਕੇ 3 ਵਜੇ ਤੱਕ ਟ੍ਰੇਨਾਂ ਨਹੀਂ ਚੱਲਣ ਦੇਣੀਆਂ। ਉਹਦਾ ਤਰੀਕਾ ਅਸੀਂ ਕੀ ਅਪਣਾਵਾਂਗੇ? ਅਸੀਂ ਸ਼ਾਂਤੀਪੂਰਵਕ ਕਰਨ ਵਾਲੇ ਲੋਕ ਹਾਂ, ਅਸੀਂ ਲੋਕਤੰਤਰੀ ਤਰੀਕੇ ਨਾਲ ਆਪਣੇ ਅਧਿਕਾਰ ਵਰਤਣ ਵਾਲੇ ਲੋਕ ਹਾਂ, ਉਹੀ ਤਰੀਕਾ ਅਸੀਂ ਅਪਣਾਵਾਂਗੇ। ਅਸੀਂ ਕਿੱਥੇ ਕਰਾਂਗੇ, ਕਿੱਥੇ ਨਹੀਂ ਕਰਾਂਗੇ, ਇਹ ਅਸੀਂ ਫੈਸਲਾ ਕੀਤਾ ਕਿ ਅਸੀਂ ਇਹ ਡਿਸਕਲੋਜ਼ ਨਹੀਂ ਕਰਾਂਗੇ।
ਅਸੀਂ ਆਪਣੇ ਤੌਰ ਤੇ ਡਿਊਟੀਆਂ ਲਾਵਾਂਗੇ ਆਪਣੇ ਲੀਡਰਾਂ ਦੀਆਂ ਕਿ ਕਿਹੜਾ ਬੰਦਾ ਕਿਹੜੀ ਸਾਈਡ ਤੇ ਆਪਣੀ ਡਿਊਟੀ ਆਪਣੇ ਤਰੀਕੇ ਨਾਲ ਆਊਗਾ। ਤੇ ਇੱਕ ਗੱਲ ਜ਼ਰੂਰ ਮੈਂ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਪਿਆਰ ਕਰਨ ਵਾਲੇ ਲੋਕ, ਬੰਦੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਲੋਕ, ਕਿਸਾਨੀ ਨਾਲ ਪਿਆਰ ਕਰਨ ਵਾਲੇ ਲੋਕ, ਕਿਰਤੀਆਂ ਨਾਲ ਪਿਆਰ ਕਰਨ ਵਾਲੇ ਲੋਕ, ਵਪਾਰ ਨਾਲ ਪਿਆਰ ਕਰਨ ਵਾਲੇ ਲੋਕ, ਸਮੂਹ ਭਾਈਚਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਦਿਓ। ਸਭ ਨੂੰ ਉਸੇ ਦਿਨ ਹੀ ਪਤਾ ਲੱਗੂਗਾ ਜਿਹੜੇ ਸ਼ਹਿਰ, ਜਿਹੜੇ ਪਿੰਡਾਂ ਦੇ ਨੇੜੇ ਉਹ ਲੋਕ ਰਹਿ ਰਹੇ ਨੇ ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਹੈ, ਉਹ ਲੋਕ ਆਪਣੇ ਸ਼ਹਿਰਾਂ, ਆਪਣੇ ਪਿੰਡਾਂ 'ਚ ਧਿਆਨ ਰੱਖਣ। ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੀਡਰ ਸਾਹਿਬਾਨ ਠੀਕ ਸਮਝਣਗੇ, ਉੱਥੇ ਹੀ ਟ੍ਰੇਨ ਰੋਕ ਦੇਣਗੇ। ਬਸ ਇਹ ਅਸੀਂ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਹਾਂ, ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ 4 ਤਰੀਕ ਨੂੰ ਆਪਣੇ ਆਪਣੇ ਤਰੀਕੇ ਨਾਲ ਬੰਦ ਅਸੀਂ ਕਰਾਵਾਂਗੇ। ਸਮੁੱਚੇ ਪੰਜਾਬ 'ਚ 11 ਵਜੇ ਤੋਂ ਲੈ ਕੇ 3 ਵਜੇ ਤੱਕ ਟ੍ਰੇਨਾਂ ਨਹੀਂ ਚੱਲਣਗੀਆਂ ਅਤੇ ਸਾਡੇ ਸਫ਼ਰ ਕਰਨ ਵਾਲੇ ਲੋਕ ਇਸ ਗੱਲ ਨੂੰ ਜ਼ਰੂਰ ਧਿਆਨ ਦੇਣ ਕਿ ਉਹ ਖੱਜਲ ਖੁਆਰ ਨਾ ਹੋਣ।